ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਘਰ ਤੇ ਆਪ ਵਸਾਇਆ ਰਾਮ। ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਮਨ ਇੱਛੇ ਸੇਈ ਫਲ ਪਾਏ, ਘਰ ਤੇ ਆਪ ਵਸਾਇਆ ਰਾਮ। ਘਰ ਤੇ ਆਪ ਵਸਾਇਆ ਸਰਬ ਸੁਖ ਪਾਇਆ, ਪੁੱਤ ਭਾਈ ਸਿੱਖ ਵਿਗਾਸੇ। ਗੁਣ ਗਾਵੇ ਪੂਰਨ ਪਰਮੇਸ਼ਰ, ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰਾਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹ ਥਾਨ ਸੁਹਾਇਆ। ਪ੍ਰਭ ਆਪ ਸੁਆਮੀ ਆਪੇ ਰਾਖਾ, ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ, ਜਿਨ ਇਹੋ ਥਾਨ ਸੁਹਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ। ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਕਬੀਰ ਚੰਦਨ ਕਾ ਬਿਰਵਾ ਭਲਾ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਬੇੜਿਓ ਢਾਕ ਪਲਾਸ, ਬੇੜਿਓ ਢਾਕ ਪਲਾਸ।
ਬੇੜਿਓ ਢਾਕ ਪਲਾਸ, ਬੇੜਿਓ ਢਾਕ ਪਲਾਸ, ਬਾਂਸ ਸੁਗੰਧ ਨ ਹੋਵੇ, ਬਾਂਸ ਸੁਗੰਧ ਨ ਹੋਵੇ, ਬਾਂਸ ਸੁਗੰਧ ਨ ਹੋਵੇ। ਓਏ ਭੀ ਚੰਦਨ ਹੋਏ ਰਹੇ, ਓਏ ਭੀ ਚੰਦਨ ਹੋਏ ਰਹੇ, ਓਏ ਭੀ ਚੰਦਨ ਹੋਏ ਰਹੇ, ਓਏ ਭੀ ਚੰਦਨ ਹੋਏ ਰਹੇ। ਬਸੇ ਜੋ ਚੰਦਨ ਪਾਸ, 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 ਬਾਂਸ ਸੁਗੰਧ ਨ ਹੋਵੇ, ਬਾਂਸ ਸੁਗੰਧ ਨ ਹੋਵੇ, ਬਾਂਸ ਸੁਗੰਧ ਨ ਹੋਵੇ। ਕਬੀਰ ਬਾਂਸ ਬਡਾਈ ਬੂਢਿਆ, ਕਬੀਰ ਬਾਂਸ ਬਡਾਈ ਬੂਢਿਆ, ਇਉ ਮਤ ਡੂਬੋ ਕੋਏ, ਇਉ ਮਤ ਡੂਬੋ ਕੋਏ, ਇਉ ਮਤ ਡੂਬੋ ਕੋਏ, ਇਉ ਮਤ ਡੂਬੋ ਕੋਏ। ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਚੰਦਨ ਕੇ ਨਿਕਟੇ ਬਸੇ ਬਾਂਸ, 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 ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਏ, ਜਿਹਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ। ਬਾਂਸ ਬਾਰੇ ਵਿਚਾਰ ਕਰਨੀ ਆਪਾਂ ਅੱਜ, ਬਾਂਸ ਬਾਰੇ। ਪਰ ਆਪਾਂ 90% ਵਾਂਸ ਹੀ ਕਹਿੰਦੇ ਆਂ। ਗੁਰਬਾਣੀ ਦੇ ਵਿੱਚ ਇਹਨੂੰ ਬਾਂਸ ਦੱਸਿਆ, ਬੱਬੇ ਕੰਨਾ ਉੱਤੇ ਬਿੰਦੀ ਸੱਸਾ, ਬਾਂਸ। ਆਪਾਂ ਬਾਂਸ ਬਾਰੇ ਅੱਜ ਵਿਚਾਰ ਕਰਨੀ ਆ। ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਚੰਦਨ ਦਾ ਦਰਖਤ ਬੜਾ ਸੁੰਦਰ ਅਤੇ ਖੁਸ਼ਬੂ ਵਾਲਾ ਹੁੰਦਾ ਹੈ।
ਚੰਦਨ ਦੇ ਬੂਟੇ ਦੇ ਆਲੇ ਦੁਆਲੇ ਜਿਤਨੀ ਵੀ ਬਨਸਪਤੀ ਹੈ, ਸਾਰੀ ਦੀ ਸਾਰੀ ਚੰਦਨ ਹੋ ਜਾਂਦੀ ਹੈ, ਪਰ ਬਾਂਸ ਚੰਦਨ ਨਹੀਂ ਹੁੰਦਾ। ਕਿਉਂ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਬਾਂਸ ਬਡਾਈ ਬੁੱਢਿਆ, ਇਉ ਮਤ ਡੂਬੋ ਕੋਏ। ਚੰਦਨ ਕੇ ਨਿਕਟੇ ਬਸੇ ਬਾਂਸ, ਸੁਗੰਧ ਨਾ ਹੋਏ। ਚੰਦਨ ਕੇ ਨਿਕਟੇ, ਨਿਕਟੇ ਦਾ ਮਾਅਨਾ ਵੀ ਕੋਲ ਰਹਿਣਾ, 24 ਘੰਟੇ ਕੋਲ ਰਹਿਣਾ, 12 ਮਹੀਨੇ 24 ਘੰਟੇ, 30 ਦਿਨ। ਚੰਦਨ ਕੇ ਨਿਕਟੇ ਬਸੇ ਬਾਂਸ, ਸੁਗੰਧ ਨਾ ਹੋਏ। ਇੰਨਾ ਚਿਰ ਉਹਦੇ ਕੋਲ ਰਹਿੰਦਿਆਂ ਪਰ ਬਾਂਸ ਦੇ ਵਿੱਚ ਸੁਗੰਧ ਨਹੀਂ ਹੁੰਦੀ, ਕਿਉਂਕਿ ਬਾਂਸ ਦੇ ਵਿੱਚ ਪੰਜ ਔਗਣ ਹੁੰਦੇ ਹਨ। ਬਾਂਸ ਦੇ ਵਿੱਚ ਪੰਜ ਔਗਣ ਹੁੰਦੇ ਹਨ, ਕਿਉਂਕਿ ਸਭ ਤੋਂ ਪਹਿਲਾ ਔਗਣ ਹੈ ਸਾਰੀ ਬਨਸਪਤੀ ਨੂੰ ਉੱਚਾ, ਲੰਮਾ ਅਤੇ ਹੰਕਾਰੀ ਹੁੰਦਾ ਹੈ। ਸਾਰੀ ਬਨਸਪਤੀ ਨੂੰ ਉੱਚਾ ਹੁੰਦਾ ਹੈ। ਦੂਜਾ ਔਗਣ ਹੈ, ਇਹ ਗੰਢਾਂ ਵਾਲਾ ਹੁੰਦਾ ਹੈ। ਤੀਸਰਾ ਔਗਣ ਹੈ, ਕਿਸੇ ਨੇ ਇਹਦੇ ਤੇ ਪਿਆਰ ਨਾਲ ਹੱਥ ਵੀ ਫੇਰ ਦਿੱਤਾ, ਇਹਨੇ ਚੋਭਾਂ ਹੀ ਦੇਣੀਆਂ ਹਨ, ਛਿਲਤਾਂ ਹੀ ਦੇਣੀਆਂ ਹਨ। ਚੌਥਾ ਔਗਣ ਹੈ, ਬਾਹਰੋਂ ਬੜਾ ਪੱਕਾ, ਮਜ਼ਬੂਤ ਤੇ ਪਰ ਅੰਦਰੋਂ ਖਾਲੀ ਹੁੰਦਾ ਹੈ। ਪੰਜਵਾਂ ਔਗਣ ਹੈ, ਜਦੋਂ ਹਨੇਰੀ ਆਉਂਦੀ ਹੈ ਨਾ, ਨਿੱਕੀ ਨਿੱਕੀ ਹਵਾ ਚੱਲਦੀ ਹੈ, ਫਿਰ ਹਵਾ ਤੇਜ਼ ਹੋ ਜਾਂਦੀ ਹੈ, ਜਿਹਨੂੰ ਆਪਾਂ ਹਨੇਰੀ ਕਹਿ ਦਿੰਨੇ ਆਂ। ਜਦੋਂ ਹਨੇਰੀ ਆਉਂਦੀ ਹੈ ਨਾ, ਬਾਂਸ ਦੇ ਨਾਲ ਬਾਂਸ ਰਗੜ ਖਾ ਜੇ ਨਾ, ਅੱਗ ਪੈਦਾ ਹੁੰਦੀ ਹੈ। ਜਦੋਂ ਅੱਗ ਪੈਦਾ ਹੁੰਦੀ ਹੈ ਨਾ, ਉਹ ਅੱਗ ਜੰਗਲਾਂ ਦੇ ਜੰਗਲ ਸੜ ਕੇ ਸੁਆਹ ਕਰ ਦਿੰਦੀ ਹੈ। ਪਰ ਜਿਹੜਾ ਬਾਂਸ ਹੈ ਨਾ, ਬਾਂਸ ਫੇਰ ਵੀ ਨਹੀਂ ਸੜਦਾ। ਵੇਖਿਓ ਕਿਤੇ, ਬਾਂਸ ਦੇ ਪੱਤੇ ਜੇ ਸੜਨਗੇ, ਟਾਹਣੀਆਂ ਮਾੜੀਆਂ ਮੋਟੀਆਂ, ਤੇ ਪਰ ਬਾਂਸ ਦੇ ਮੁੱਢਾਂ ਨੂੰ ਅੱਗ ਨਹੀਂ ਪੈਂਦੀ। ਸਾਰੀ ਬਨਾਸਪਤੀ ਸੜ ਕੇ ਸਵਾਹ ਕਰ ਦਿੰਦਾ ਏ, ਪਰ ਬਾਂਸ ਨੂੰ ਫੇਰ ਕੁਝ ਨਹੀਂ ਹੁੰਦਾ। ਇਸ ਕਰਕੇ ਇਹਦੇ ਵਿੱਚ ਪੰਜ ਔਗਣ ਹੁੰਦੇ ਹਨ। ਕਬੀਰ ਬਾਂਸ ਬਡਾਈ ਬੂਡਿਆ, ਇਉ ਮਤ ਡੂਬੋ ਕੋਇ। ਚੰਦਨ ਕੇ ਨਿਕਟੇ ਬਸੇ ਬਾਂਸ, ਸੁਗੰਧ ਨਾ ਹੋਏ। ਚੰਦਨ ਕੇ ਨਿਕਟੇ ਬਸੇ ਬਾਂਸ, ਸੁਗੰਧ ਨਾ ਹੋਏ। ਬਾਂਸ ਸੁਗੰਧ ਨਾ ਹੋਏ, ਬਾਂਸ ਸੁਗੰਧ ਨਾ ਹੋਏ, ਬਾਂਸ ਸੁਗੰਧ ਨਾ ਹੋਏ, ਬਾਂਸ ਸੁਗੰਧ ਨਾ ਹੋਏ। ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ। ਬਾਂਸ ਸੁਗੰਧ ਨਾ ਹੋਏ, ਬਾਂਸ ਸੁਗੰਧ ਨਾ ਹੋਏ, ਬਾਂਸ ਸੁਗੰਧ ਨਾ ਹੋਏ, ਬਾਂਸ ਸੁਗੰਧ ਨਾ ਹੋਏ। ਇਸੇ ਤਰ੍ਹਾਂ ਆਦਮੀ ਦੇ ਵਿੱਚ ਵੀ ਪੰਜ ਔਗਣ ਹੁੰਦੇ ਹਨ। ਪਹਿਲਾ ਔਗਣ ਹੈ, ਜਿਹੜਾ ਹੰਕਾਰੀ ਪੁਰਸ਼ ਹੁੰਦਾ ਨਾ, ਉਹਦੇ ਵਿੱਚ ਜ਼ਿਆਦਾ ਹੁੰਦੇ। ਮਾਇਆ ਧਾਰੀ ਤੇ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੇ ਰੋਲ ਕਚੋਰਾ। ਪਹਿਲਾ ਤੋਂ ਮਾਇਆ ਹੁੰਦੀ, ਉਹਦੇ ਕੋਲ ਮਾਇਆ ਵਾਲਾ ਹੁੰਦਾ ਏ। ਦੂਸਰਾ ਔਗਣ, ਉਹਦੇ ਵਿੱਚ ਵੀ ਬੜੀਆਂ ਗੰਢਾਂ ਹੁੰਦੀਆਂ ਨੇ। ਤੀਜਾ, ਜਿਹੜਾ ਵੀ ਇਹਦੇ ਨਾਲ ਪਿਆਰ ਨਾਲ ਬੁਲਾਵੇ, ਉਸ ਨੇ ਇਹਨੂੰ ਨੀਵਾਂ ਹੀ ਸਮਝਣਾ ਹੈ, ਕਿਉਂਕਿ ਮਾਇਆ ਵਾਲਾ ਜੋ ਹੁੰਦਾ, ਉੱਚਾ ਹੁੰਦਾ। ਤੇ ਚੌਥਾ, ਬਾਹਰੋਂ ਬੜਾ ਸੁਭ ਬਚਨ ਸੁਣਾਵੇ, ਸੰਤ ਬਣਿਆ ਹੁੰਦਾ ਹੈ, ਬੜੇ ਟਾਈਆਂ ਸ਼ਾਈਆਂ ਲਾਈਆਂ ਹੁੰਦੀਆਂ, ਬੜੇ ਚਿੱਟੇ ਬਸਤਰ ਪਹਿਨੇ ਹੁੰਦੇ, ਤੇ ਅੰਦਰੋਂ ਇਹਨੇ ਚੋਭਾਂ ਹੀ ਦੇਣੀਆਂ ਹਨ, ਅੰਦਰੋਂ ਇਹਨੇ ਚੋਭਾਂ ਹੀ ਦੇਣੀਆਂ, ਅੰਦਰੋਂ ਖਾਲੀ ਹੁੰਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਤਨਾ ਸਿੰਮਲ ਰੁੱਖ ਬੜਾ ਉੱਚਾ ਸੀ ਨਾ, ਸਿੰਮਲ ਰੁੱਖ ਵੀ ਬੜਾ ਉੱਚਾ ਸੀ, ਉਹ ਵੀ ਬੜਾ ਹੰਕਾਰੀ ਸੀ। ਸਿੰਮਲ ਰੁੱਖ ਸਰਾਇਰਾ, ਅਤਿ ਧੀਰ ਗਿਆ ਤੇ ਮੁਚ। ਵਾੜਾ ਉੱਚਾ ਲੰਮਾ ਸੀ। ਸਿੰਮਲ ਰੁਖ ਸਰਾਇਰਾ, ਅਤਿ ਧੀਰ ਗਿਆ ਤੇ ਮੁਚ। ਓ ਜਵਾਵੇ ਆਸ ਕਰ, ਜਾਏ ਨਿਰਾਸੇ ਕਿਤ। ਜਦੋਂ ਪੰਛੀ ਆਉਂਦੇ ਆ ਨਾ ਆਸ ਕਰਕੇ ਵੀ ਬੜਾ ਉੱਚਾ ਦਰਖਤ ਹੈ, ਕੁਛ ਫਲ ਖਾਣ ਨੂੰ ਮਿਲੂਗਾ। ਸਿੰਮਲ ਰੁਖ ਸਰਾਇਰਾ, ਅਤਿ ਧੀਰ ਗਿਆ ਤੇ ਮੁਚ। ਓ ਜਵਾਵੇ ਆਸ ਕਰ, ਜਾਏ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ। ਫਲ ਜਿਹੜੇ ਫਿੱਕੇ, ਫੁੱਲ ਬਕ ਬਕੇ, ਹੋਰ ਤਰ੍ਹਾਂ ਦੇ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਉਹਦੇ ਜਿਹੜੇ ਕੰਮ ਹੈ ਨਾ, ਉਹਦੇ ਪੱਤੇ ਉਹਦੇ ਕੰਮ ਨਹੀਂ ਆਉਂਦੇ, ਕਿਸੇ ਕੰਮ ਨਹੀਂ ਆਉਂਦੇ। ਮਿਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਸਭ ਕੋ ਨੀਵੇਂ ਆਪ ਕੋ, ਪਰ ਕੋ ਨੀਵੇਂ ਨ ਕੋਏ। ਧਰ ਤਰਾਜੂ ਤੋਲੀਐ, ਨਿਵੇਂ ਸਗੌਰਾ ਹੋਏ। ਅਪਰਾਧੀ ਦੂਣਾ ਨਿਵੇਂ, ਜੋ ਹਲਤਾ ਮਿਲ ਗਾਏ। ਸੀਸ ਨਿਵਾਈਏ ਕਿਆ ਥੀਏ। ਸਾਹਿਬ ਜੀ ਕਹਿੰਦੇ ਨੇ, ਸੀਸ ਨਿਵਾਉਣ ਦਾ ਕੀ ਫਾਇਦਾ, ਮੱਥਾ ਟੇਕਣ ਦਾ ਕੀ ਫਾਇਦਾ? ਸੀਸ ਨਿਵਾਈਏ ਕਿਆ ਥੀਏ, ਜੋ ਰਿੱਧੇ ਕੁਸਿੱਧੇ ਜਾਏ। ਜੇ ਆਪਾਂ ਰਿੱਧੇ ਪੁੱਠੇ ਸਿੱਧੇ ਜਾਣਾ, ਪੁੱਠੇ ਜਾਣਾ ਕੁਸਿੱਧੇ, ਫਿਰ ਆਪਾਂ ਨੂੰ ਨਮਸਕਾਰ, ਝੂਠੀਆਂ ਹੀ ਨਮਸਕਾਰਾਂ ਕਰਦੇ ਆਂ ਆਪਾਂ। ਆਪਾਂ ਆਪਣੀਆਂ ਅਹੁਦੇ ਹੀ ਨਹੀਂ ਛੱਡਦੇ। ਗੁਰੂ ਘਰ ਜਾਨੇ, ਮੈਂ ਡਾਕਟਰ ਬੋਲਦਾ ਈ, ਮੈਂ ਪ੍ਰੋਫੈਸਰ ਬੋਲਦਾ ਈ, ਮੈਂ SSP ਬੋਲਦਾ ਈ, ਉਹੋ ਹੀ ਗੱਲਾਂ, ਉਹੋ ਹੀ ਬਾਤਾਂ। ਗੁਰੂ ਘਰ ਜਾਨੇ, ਉਹ ਸਭ ਕੁਛ ਅਹੁਦੇ ਛੱਡ ਕੇ ਜਾਣ ਵੀ ਆਖੇ, ਮੈਂ ਇੱਕ ਪ੍ਰਾਣੀ ਇਨਸਾਨ ਚੱਲਿਆ, ਪ੍ਰਾਣੀ ਚੱਲੀ ਆਂ, ਕੋਈ ਔਗਣ ਨਹੀਂ, ਕੋਈ ਮੇਰੇ ਵਿੱਚ ਗੁਣ ਨਹੀਂ, ਮੈਨੂੰ ਬਖਸ਼ ਲੈ ਪਾਤਸ਼ਾਹ। ਆਪਾਂ ਉਹੋ ਹੀ ਸਭ ਕੁਛ, ਮੈਂ ਡਾਕਟਰ ਬੋਲਦਾ ਈ, ਮੈਂ ਪ੍ਰੋਫੈਸਰ ਬੋਲਦਾ ਈ, ਮੈਂ ਅਫਸਰ ਹੀ ਫਲਾਣੇ ਥਾਂ ਤੇ ਲੱਗਾ। ਫੇਰ ਤੂੰ ਅਫਸਰ, ਫੇਰ ਇੱਥੇ ਕੀ ਲੈਣ ਆਇਆ? ਫੇਰ ਆਪਣੇ ਘਰ ਹੀ ਰਹਿ। ਪਾਤਸ਼ਾਹ ਕਹਿੰਦੇ, ਇਹ ਸਾਰੀਆਂ ਚੀਜ਼ਾਂ ਲਾਹ ਕੇ ਆਉਣਾ ਚਾਹੀਦਾ। ਜਿਹੜੇ ਹੰਕਾਰੀ ਉੱਚੇ ਹੁੰਦੇ ਨਾ, ਉਹਨਾਂ ਦਾ ਕੋਈ ਦੀਨ ਮਾਨ ਨਹੀਂ ਹੁੰਦਾ। 52। ਬੀਖਿਓ ਬਾਨੇ ਬਾਨੇ ਬਾਸ, ਬੀਖੋ ਬਾਨੇ, ਬੀਖ ਬਾਸ ਤੇ ਸੁਖ ਬਹਿਨਾ। ਜਿਵੇਂ ਜੰਗਲ ਵਿੱਚ ਚੰਦਨ ਦੇ ਬੂਟੇ ਤੋਂ ਸਭ ਸੁਗੰਧੀ ਮਿਲਦੀ ਆ ਨਾ ਸਾਰਿਆਂ ਨੂੰ, ਤੇ ਸਾਰਿਆਂ ਨੂੰ ਸੁੱਖ ਮਿਲਦਾ, ਉਸ ਦੀ ਸੰਗਤ ਨਾਲ ਸਧਾਰਨ ਰੁੱਖ ਵੀ ਚੰਦਨ ਬਣ ਜਾਂਦੇ ਹਨ। ਭਾਵ ਬਾਵਨ ਬੀਖੋ ਬਾਨੇ, ਬੀਖ ਬਾਸੂ ਤੇ ਸੁਖ ਲਹੇਗਾ। ਇਸ ਕਰਕੇ ਬਾਂਸ ਜਿਹੜਾ, ਬਾਂਸ 'ਚ ਸੁਗੰਧ ਨਹੀਂ ਹੁੰਦੀ। ਸਾਰੀਆਂ ਚੀਜ਼ਾਂ 'ਚ ਸੁਗੰਧ ਹੋ ਜਾਂਦੀ ਆ, ਪਰ ਬਾਂਸ ਦੇ ਵਿੱਚ ਸੁਗੰਧ ਨਹੀਂ ਹੁੰਦੀ। ਆਓ ਇੱਕ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ, ਬਾਂਸ ਸੁਗੰਧ ਨ ਹੋਏ। ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ, ਚੰਦਨ ਕੇ ਨਿਕਟੇ ਬਸੇ ਬਾਂਸ। ਬਾਂਸ ਸੁਗੰਧ ਨ ਹੋਏ, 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 ਬਾਂਸ ਸੁਗੰਧ ਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।